ਸ਼ਹੀਦ ਹੋਏ ਨੌਜਵਾਨ ਸ਼ੁਭਕਰਨ ਸਿੰਘ ਦੀ ਮਾਂ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਹੋਈ ਹੈ ਤੇ ਉੱਥੇ ਹੀ ਕਈ ਸਵਾਲ ਵੀ ਉਠਾਏ ਜਾ ਰਹੇ ਹਨ ਕਿ ਅੱਜ ਬਿਆਨ ਦਿੱਤੇ ਜਾ ਰਹੇ ਨੇ ਕਿ ਉਸ ਦੀ ਮਾਂ ਵੱਲੋਂ ਕਿ ਮੇਰੇ ਪੁੱਤ ਦੀ ਮਿੱਟੀ ਨਾ ਫਰੋਲੋ, ਉਸ ਦਾ ਸੰਸਕਾਰ ਕਰ ਦੇਵੋ। ਉਦੋਂ ਉਹ ਮਾਂ ਕਿੱਥੇ ਸੀ ਜਦੋਂ ਉਸਦੇ ਬੱਚਿਆਂ ਨੂੰ ਤੇਰਾਂ ਸਾਲ ਪਹਿਲਾਂ ਛੱਡ ਗਈ ਸੀ? ਉਦੋਂ ਕੀ ਮਿੱਟੀ ਨਹੀਂ ਸੀ ਰੁਲੀ? ਇਹ ਬਿਆਨ ਲੱਖਾ ਸਿਧਾਣਾ ਦੇ ਵੱਲੋਂ ਦਿੱਤੇ ਗਏ ਨੇ ਤੇ ਜਿਸ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਸ਼ੁਭਕਰਨ ਸਿੰਘ ਦੀ ਮਾਂ ਨੂੰ ਲੈ ਕੇ ਲੱਖਾ ਸਿਧਾਣਾ ਦੇ ਵੱਲੋਂ ਜਿਹੜੇ ਵੱਡੇ ਬਿਆਨ ਦਿੱਤੇ ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਇਹੋ ਜਿਹੀ ਕਿਹੜੀ ਮਾਂ ਹੈ ਜੋ ਆਪਣੇ ਬੱਚਿਆਂ ਨੂੰ ਛੋਟੇ ਹੁੰਦੇ ਹੀ ਛੱਡ ਜਾਵੇ, ਤੇ ਦੂਜੇ ਪਾਸੇ ਜੇ ਉਹਨਾਂ ਦੀ ਮਾਂ ਛੱਡ ਕੇ ਵੀ ਗਈ ਆ ਤਾਂ ਅੱਜ ਸ਼ੁਭਕਰਨ ਸਿੰਘ ਨੂੰ ਲੈ ਕੇ ਕੀ ਕਿਹਾ ਜਾ ਰਿਹਾ ਹੈ ਕਿ ਮੇਰੇ ਪੁੱਤ ਦੀ ਮਿੱਟੀ ਨਾ ਫਰੋਲੋ, ਸੰਸਕਾਰ ਕਰ ਦਿਵੋ। ਤੇ ਇਹ ਸਾਰੀਆਂ ਜਿਹੜੀਆਂ ਪਲੈਨਿੰਗਾਂ ਨੇ ਇਹ ਪ੍ਰਸ਼ਾਸਨ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਤੇ ਜਿਸ ਤੋਂ ਬਾਅਦ ਵੱਡੇ ਖੁਲਾਸੇ ਜਿਹੜੇ ਲੱਖਾ ਸਿਧਾਣਾ ਦੇ ਵੱਲੋਂ ਕੀਤੇ ਗਏ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਲੱਖਾ ਸਿਧਾਣਾ ਦਾ ਸ਼ੁਭਕਰਨ ਸਿੰਘ ਦੀ ਮਾਂ ਨੂੰ ਲੈ ਕੇ ਹੋਰ ਕੀ ਕਹਿਣਾ ਹੈ।
ਹੁਣ ਨਵੀਂ ਗੱਲ ਸੁਣ ਲਓ, ਅੱਜ ਉਹਦੀ ਮਾਂ ਸਾਹਮਣੇ ਆ ਗਈ ਉਸ ਮੁੰਡੇ ਦੀ, ਕਹਿੰਦੀ ਕਿਉਂ ਮੇਰੇ ਪੁੱਤ ਦੀ ਮਿੱਟੀ ਰੋਲੀ ਆ, ਸੰਸਕਾਰ ਕਰ ਦਿਓ। ਵੀ ਭਾਈ ਤੂੰ ਬਾਰਾਂ ਤੇਰਾਂ ਸਾਲ ਦੀ ਆਪਣੇ ਪੁੱਤ ਨੂੰ ਛੱਡ ਕੇ ਗਈ ਆ, ਤੇਰਾ ਤਲਾਕ ਵੀ ਹੋਇਆ ਵਾ ਸੀਗਾ। ਕਾਰਨ ਕੀ? ਉਹ ਮਹਾਰਾਜ ਪਿੰਡ ਦੀ ਆ ਜਿਹੜੀ ਬੀਬੀ ਆ, ਉਹ ਮੁੰਡੇ ਦੀ ਮਾਂ, ਮਹਾਰਾਜ ਪਿੰਡ ਮੇਰੇ ਨਾਲ ਹੀ ਹੈ। ਸਵੇਰੇ ਉਹਨੂੰ ਕੱਲ ਪੁਲਿਸ ਲੈ ਗਈ, ਜੋ ਪੜ੍ਹਾਤਾ ਪੁਲਿਸ ਨੇ, ਜੋ ਸਰਕਾਰ ਨੇ ਪੜ੍ਹਾਤਾ, ਉਹ ਬਿਆਨ ਦਵਾਤੇ। ਹੁਣ ਉਹ ਦੂਜੇ ਪਾਸੇ ਕਹਾਣੀ ਜਾਣੇ ਸਰਕਾਰ ਘੁਮਾਉਣ ਨੂੰ ਫਿਰਦੀ ਆ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਚਾਰ ਚੁਫੇਰੋਂ ਘੇਰਾ ਪਿਆ ਬਾਈ। ਬੇਨਤੀ ਆ ਮੇਰੇ ਵੀਰ ਹੱਥ ਬੰਨ੍ਹ ਕੇ ਤੁਹਾਨੂੰ ਕਿ ਆ ਜਾਓ ਯਾਰ। ਸੋ ਇਸ ਕਰਕੇ ਬਾਈ ਕੱਲ ਨੂੰ ਅਸੀਂ ਅੰਮ੍ਰਿਤਸਰ ਦੇ ਵਿੱਚ ਜਿੱਥੇ ਸਾਡੇ ਐਨਐਸਏ ਲੱਗੇ ਨੌਜਵਾਨਾਂ ਦੇ ਲਈ ਉਹਨਾਂ ਦੇ ਪਰਿਵਾਰ ਭੁੱਖ ਹੜਤਾਲ ਤੇ ਬੈਠੇ ਆ, ਸਾਡੇ ਐਨਐਸਏ ਲੱਗੇ ਨੌਜਵਾਨ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਲਈ ਅਸੀਂ ਬਾਈ ਕੱਲ ਨੂੰ ਅੰਮ੍ਰਿਤਸਰ ਆ ਰਹੇ ਆ। ਨੌਜਵਾਨ ਨੂੰ ਤੁਹਾਨੂੰ ਅਪੀਲ ਆ ਬਾਈ, ਵੱਡੇ ਕਾਫਲੇ ਬਣਾ ਕੇ ਉਹਨਾਂ ਦਾ ਆਪਾਂ ਸਾਥ ਦੇਗੇ ਤੇ ਸਾਡੇ ਜਿਹੜੇ ਨੌਜਵਾਨ ਡਿਬਰੂਗੜ੍ਹ ਜੇਲ੍ਹਾਂ 'ਚ ਬੰਦ ਆ, ਉਹਨਾਂ ਨੂੰ ਪੰਜਾਬ ਲਿਆਉਣ ਲਈ ਅਸੀਂ ਮੋਰਚੇ ਵੀ ਖੁੱਲ੍ਹ ਗਏ ਪੰਜਾਬ 'ਚ। ਜੇ ਡਰ ਕੇ ਤੁਸੀਂ ਅੱਜ ਵੀ ਘਰਾਂ 'ਚ ਵੜ ਗਏ ਤਾਂ ਫਿਰ ਨਾ ਸਾਡੇ ਪੁਰਾਣੇ ਬੰਦੀ ਸਿੰਘ ਬਾਹਰ ਆਉਣੇ ਆ, ਨਵੇਂ ਬੰਦੀ ਸਿੰਘ ਹੋਰ ਬਣਾ ਕੇ ਇਹਨਾਂ ਨੇ ਅੰਦਰ ਸਿੱਟ ਦੇਣੇ ਆ ਬਈ। ਸੋ ਬੇਨਤੀ ਆ ਮੇਰੇ ਵੀਰ ਸਾਰਿਆਂ ਨੂੰ ਕਿ ਕੱਲ ਨੂੰ ਅਸੀਂ ਅੰਮ੍ਰਿਤਸਰ ਪਹੁੰਚਾਂਗੇ ਬਾਈ ਬਾਰਾਂ ਕੁ ਵਜੇ। ਉੱਥੇ ਜਿਹੜੇ ਵੀ ਭਰਾ ਸਾਡੀ ਗੱਲ ਸੁਣਦੇ ਆ, ਉਹ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪੋ ਆਪਣੇ ਸਾਧਨਾਂ ਦੇ ਉੱਤੇ ਉੱਥੇ ਪਹੁੰਚੋ, ਤਾਂ ਕਿ ਆਪਾਂ ਅੱਜ ਉਹਨਾਂ ਦੀ ਆਵਾਜ਼ ਬਣੀਏ। ਉਹ ਬਾਈ ਕੋਈ ਨਿੱਜੀ ਲੜਾਈ ਲਈ ਅੰਦਰ ਨਹੀਂ ਬੈਠੇ, ਕਿਸੇ ਖਾਲ ਪਿੱਛੇ, ਕਿਸੇ ਵੱਟ ਦੇ ਰੌਲੇ ਪਿੱਛੇ ਨਹੀਂ ਅੰਦਰ ਬੈਠੇ, ਕੋਈ ਨਿੱਜ ਪਿੱਛੇ ਨਹੀਂ ਅੰਦਰ ਬੈਠੇ ਬਾਈ। ਸਾਡੀਆਂ ਨਸਲਾਂ, ਸਾਡੀ ਜਵਾਨੀ, ਸਾਡੀ ਧਰਤੀ, ਸਾਡੀਆਂ ਬੋਲੀਆਂ, ਸਾਡੇ ਪਾਣੀ, ਸਾਡੇ ਇਤਿਹਾਸ ਨੂੰ ਬਚਾਉਣ ਦਾ ਜਿਹੜੇ ਬੰਦੇ ਜਿਨ੍ਹਾਂ ਨੇ ਬੀੜਾ ਚੱਕਿਆ, ਤਹੱਈਆ ਕੀਤਾ, ਹੋਕਾ ਦਿੱਤਾ, ਉਹ ਸਰਕਾਰਾਂ ਤੋਂ ਬਰਦਾਸ਼ਤ ਨਹੀਂ ਹੋਏ, ਚੱਕ ਕੇ ਅੰਦਰ ਦੇਤੇ ਬਾਈ। ਉਹ ਸਾਡੀ ਖਾਤਰ ਬੈਠੇ ਆ ਯਾਰ। ਹੁਣ ਆਪਣੀ ਇੱਥੋਂ ਆਤਮਾ ਦੀ ਆਵਾਜ਼ ਸੁਣਿਓ ਬਾਈ, ਆਪਣੀ ਜ਼ਮੀਰ ਦੀ ਆਵਾਜ਼ ਸੁਣਿਓ ਤੇ ਸੁਣ ਕੇ ਬਾਈ ਵੱਧ ਤੋਂ ਵੱਧ ਤੇ ਨਹੀਂ ਯਾਦ ਰੱਖਿਓ, ਜੇ ਅੱਜ ਵੀ ਅਸੀਂ ਆਪਣੇ ਬੰਦਿਆਂ ਮਗਰ ਨਾ ਖੜੇ ਨਾ, ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਬੋਲਣਾ ਬੰਦ ਕਰ ਦੇਣਾ ਵੀ ਛੱਡੋ ਯਾਰ, ਇੱਥੇ ਕੋਈ ਮਗਰ ਤਾਂ ਖੜਦਾ ਨਹੀਂ, ਕੋਈ ਬਾਤ ਤਾਂ ਪੁੱਛਦਾ ਨਹੀਂ ਯਾਰ। ਇਸ ਕਰਕੇ ਮੇਰਾ ਵੀਰ ਬੇਨਤੀ ਆ, ਕੱਲ ਨੂੰ ਅਸੀਂ ਅੰਮ੍ਰਿਤਸਰ ਪਹੁੰਚ ਰਹੇ ਹਾਂ, ਉੱਥੇ ਵੀ ਤੇ ਮੇਰੀ ਮੋਰਚੇ ਬਾਰੇ ਵੀ ਅਪੀਲ ਹੈ। ਮੋਰਚਾ ਚੜ੍ਹਦੀ ਕਲਾ ਚ ਹੈ ਬਾਈ, ਕੱਖ ਨਹੀਂ ਹੋਇਆ ਮੋਰਚੇ ਨੂੰ। ਬਹੁਤ ਤਰ੍ਹਾਂ ਦੀਆਂ ਅਫਵਾਹਾਂ ਫੈਲ ਰਹੀਆਂ ਨੇ, ਐ ਹੋ ਗਿਆ, ਐ ਹੋ ਗਿਆ, ਕੁਝ ਨਹੀਂ ਹੋਇਆ। ਪਿੰਡਾਂ ਦੇ ਵਿੱਚੋਂ ਬਾਰੀਆਂ ਬੰਨ ਕੇ ਆਪੋ ਆਪਣੀ ਬਾਰੀ, ਹਰ ਪਿੰਡ ਦੇ ਵਿੱਚ ਦਸ ਦਸ ਬੰਦੇ ਵੀ ਨਿਕਲ ਕੇ ਮੋਰਚੇ ਜਾਣ ਨਾ, ਤਾਂ ਤਾਂ ਵੀ ਬਾਰਾਂ ਤੇਰਾਂ ਲੱਖ ਬੰਦਾ ਬਣ, ਇੱਕ ਲੱਖ ਵੀਹ ਤੀਹ ਹਜ਼ਾਰ ਬੰਦਾ ਬਣ ਜਾਂਦਾ। ਜੇ ਦਸ ਬੰਦੇ ਹਿਸਾਬ ਲੱਗ ਗਏ ਤਾਂ ਪੌਣੇ ਤੇਰਾਂ ਹਜ਼ਾਰ ਪੰਜਾਬ ਦਾ ਪਿੰਡ ਹੈ। ਸੋ ਆਓ ਵੀਰ, ਕੱਲੇ ਟਿੱਪਣੀਆਂ 'ਚ ਨਾ ਬਾਈ ਕੱਲੀਆਂ ਕਰਿਆ ਕਰਗੇ ਕਿ ਬਾਈ ਹਾਂ ਤੁਹਾਡੇ ਨਾਲ ਆ ਬਾਈ, ਬਹੁਤ ਵਧੀਆ ਬਾਈ, ਫੱਟੇ ਚੱਕ ਦਿਓ ਬਾਈ, ਕੱਲੀਆਂ ਟਿੱਪਣੀਆਂ 'ਚ ਨਹੀਂ ਬਾਈ। ਤੁਹਾਨੂੰ ਬੇਨਤੀ ਆ ਕਿ ਆਉਣਾ ਤਾਂ ਬਾਈ ਗਰਾਊਂਡ ਤੇ ਆਓ, ਕੱਲੀਆਂ ਟਿੱਪਣੀਆਂ ਕਰਕੇ ਛੱਡ ਦਿੰਦੇ ਆ ਕਿ ਬਾਈ ਤੁਹਾਡੇ ਨਾਲ ਆ, ਉਹ ਨਹੀਂ ਬਾਈ ਗੱਲ ਬਣਨੀ। ਹੁਣ ਗੱਲਾਂ ਹੱਦ ਤੋਂ ਪਰੇ ਲੰਘ ਗਈਆਂ ਤੇ ਨਹੀਂ ਇਹਨਾਂ ਨੂੰ ਮੂੰਹ ਪੈਣਾ, ਮੇਰੀ ਗੱਲ ਯਾਦ ਰੱਖਿਓ। ਪਤਾ ਨਹੀਂ ਕੀ ਕੁਛ, ਕਿਹੜੀਆਂ ਨੀਤੀਆਂ, ਕਿਹੜੇ ਕਾਨੂੰਨ ਤੇ ਕਿਹੜੇ ਫਤਵੇ ਜਾਰੀ ਹੋਣੇ ਆ ਤੇ ਕਿੰਨਿਆਂ ਕੁ ਇਹਨਾਂ ਨੇ ਕਤਲ ਕਰਾਉਣੇ ਆ, ਕਿੰਨੇ ਕੁ ਬੰਦੇ ਅੰਦਰ ਬੰਦ ਕਰਨੇ ਆ। ਜਿਹੜਾ ਜ਼ਬਰ ਸਟੇਟ ਤੇ ਉਤਰੀ ਹੋਈ ਹੈ, ਜਿਹੜੇ ਜ਼ਬਰ ਦੇ ਉੱਤੇ, ਜਿਹੜੇ ਜ਼ੁਲਮ ਦੇ ਉੱਤੇ ਸਿੱਧੀਆਂ ਗੋਲੀਆਂ ਬਾਰਾਂ ਬੋਰ ਦੀਆਂ, ਸਿੱਧੀਆਂ ਗੋਲੀਆਂ ਬੱਤੀ ਬੋਰ ਦੀਆਂ ਸ਼ਰੇਆਮ ਚਲਾ ਕੇ ਮਾਰ ਰਹੇ ਨੇ ਯਾਰ, ਸ਼ਰੇਆਮ ਆ ਕੇ ਲਲਕਾਰੇ ਪੰਜਾਬ ਦੀ ਹੱਦ ਚ ਮਾਰ ਕੇ ਗਏ ਆ ਬਾਈ। ਸੋ ਆਓ ਨੌਜਵਾਨੋ, ਤੁਹਾਨੂੰ ਅਪੀਲ ਆ ਬਾਈ, ਸ਼ਾਂਤਮਈ ਤੇ ਜਾਬਤਾ ਰੱਖਿਓ। ਮੈਂ ਇਹੀ ਗੱਲਾਂ ਤੇਰਾਂ ਨੂੰ ਚੌਦਾਂ ਨੂੰ ਖਨੌਰੀ ਵੀ ਕਹੀਆਂ ਕਿ ਨੌਜਵਾਨੋ, ਕਈ ਵਾਰੀ ਅਸੀਂ ਜੋਸ਼ ਦੇ ਵਿੱਚ ਹੋਸ਼ ਗਵਾ ਬਹਿੰਦੇ ਆ, ਜੋਸ਼ ਨਾਲ ਹੋਸ਼ ਹੋਣੀ ਬੜੀ ਜ਼ਰੂਰੀ ਹੈ। ਲੜਾਈਆਂ, ਮੋਰਚੇ, ਸੰਘਰਸ਼ ਉਹ ਜਿੱਤੇ ਜਾਂਦੇ ਆ ਜਿੱਥੇ ਜੋਸ਼ ਤੇ ਹੋਸ਼ ਹੋਵੇ ਤੇ ਰਣਨੀਤੀ ਤੁਹਾਡੇ ਕੋਲੇ ਹੋਵੇ। ਇਸ ਕਰਕੇ ਅਪੀਲ ਕਰਦਾ, ਅਸੀਂ ਨੁਕਸਾਨ ਵੀ ਨਹੀਂ ਕਰਾਉਣਾ ਸਾਡੀ ਜਵਾਨੀ ਦਾ, ਘਾਣ ਵੀ ਨਹੀਂ ਕਰਾਉਣਾ ਤੇ ਅਸੀਂ ਮੋਰਚੇ ਵੀ ਫਤਿਹ ਕਰਨੇ ਆ। ਜਾਬਤਾ, ਸ਼ਾਂਤੀ, ਏਕਾ, ਸਬਰ ਬਣਾ ਕੇ ਰੱਖਿਓ, ਆਪਣੇ ਆਗੂਆਂ ਤੇ ਭਰੋਸਾ ਰੱਖਿਓ, ਉਹਨਾਂ ਦੇ ਨਾਲ ਖੜਿਓ, ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜਿਓ। ਤੁਹਾਡੇ ਬਜ਼ੁਰਗ ਨੇ, ਤੁਹਾਡੇ ਬਾਪੂ ਨੇ ਬਾਈ, ਪਝੱਤਰ ਸਾਲ ਦਾ ਡੱਲੇਵਾਲ ਕੈਂਸਰ ਦਾ ਮਰੀਜ਼ ਆ। ਦੁੱਖ ਲੱਗਿਆ ਬਾਈ ਉਹਦੇ ਸ਼ੰਭੂ ਤੇ ਇੱਕੀ ਨੂੰ, ਜਿਹਦੇ ਉਹਦੇ ਉਹਨੂੰ ਵੀ ਉੱਥੇ ਨੌਜਵਾਨ ਕਹਿੰਦੇ ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੂੰ ਦੱਲਾ, ਤੂੰ ਵਿਕ ਗਿਆ, ਤੂੰ ਝੁਕ ਗਿਆ, ਤੂੰ ਡਰ ਗਿਆ, ਤੂੰ ਜਾਂਦਾ ਕਿਉਂ ਨਹੀਂ? ਐ ਨਾ ਕਰਿਆ ਕਰੋ ਯਾਰ, ਤੁਹਾਡੀਆਂ ਭਾਵਨਾਵਾਂ ਦੀ ਕਦਰ ਆ ਬਾਈ। ਮੈਨੂੰ ਪਤਾ ਦਰਦ ਲੈ ਕੇ ਆਉਂਦੇ ਹੋ, ਦਰਦ ਲਈ ਫਿਰਦੇ ਹੋ, ਅੰਦਰ ਰੋਹ ਗੁੱਸਾ ਲਈ ਫਿਰਦੇ ਹੋ, ਪਰ ਹਰ ਜੰਗ ਦਾ, ਹਰ ਸੰਘਰਸ਼ ਦਾ ਕੋਈ ਨਾ ਕੋਈ ਰਣਨੀਤੀ ਹੁੰਦੀ ਆ, ਕੋਈ ਨਾ ਕੋਈ। ਬਿਨਾਂ ਰਣਨੀਤੀਆਂ ਤੋਂ ਨਹੀਂ ਮੋਰਚੇ ਬਾਈ ਫਤਿਹ ਹੁੰਦੇ ਹੁੰਦੇ। ਤੇ ਕਦੇ ਦੇਖਿਆ ਵੀ ਜਦੋਂ ਕੋਈ ਕਮਾਂਡਰ, ਫੌਜਾਂ ਲੜਦੀਆਂ ਹੋਣ ਤੇ ਕਮਾਂਡਰ ਦੀ ਆਗਿਆ ਤੋਂ ਬਿਨਾਂ ਹੀ ਅੱਗੇ ਵਗ ਜਾਂਦੀਆਂ ਹੋਣ? ਜੋ ਕਮਾਂਡਰ ਹਦਾਇਤ ਕਰਦੇ ਆ, ਫੌਜਾਂ ਉਵੇਂ ਹੀ ਕਰਦੀਆਂ ਹੁੰਦੀਆਂ। ਆਪਾਂ ਸਾਰੇ ਇਸ ਸੰਘਰਸ਼ ਦੇ ਸਿਪਾਹੀ ਐ, ਮੈਂ ਵੀ ਤੁਹਾਡੇ ਵਰਗਾ, ਜਿਵੇਂ ਸਾਡੇ ਆਗੂ ਕਹਿਣਗੇ ਤਾਂ ਉੱਥੇ ਮੇਰਾ ਵੀਰ ਜ਼ਰੂਰ ਪਹੁੰਚਣਾ। ਸੋ ਧੰਨਵਾਦ ਸਾਰਿਆਂ ਦਾ ਬਾਈ।